ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਮਿਲਦੇ ਹਾਂ ਨਿਊ ਅਪਡੇਟ ਨਾਲ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਨਾਮੀ ਕਲਾਕਾਰ ਲਾਭ ਹੀਰਾ ਬਾਰੇ। ਲਾਭ ਹੀਰਾ ਪੰਜਾਬ ਦਾ Legend ਸਿੰਗਰ ਹੈ। ਲਾਭ ਹੀਰਾ ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਨਾਮ ਹੈ। ਲਾਭ ਹੀਰਾ ਦਾ ਜਨਮ ਮਾਨਸਾ ਜ਼ਿਲ੍ਹੇ ਦੇ ਪਿੰਡ ਚਾਣਕ ਵਿੱਚ ਉੱਨੀ ਸੌ ਬਹੱਤਰ ਵਿੱਚ ਹੋਇਆ। ਲਾਭ ਹੀਰਾ ਇੱਕ ਪੰਜਾਬੀ ਲੋਕ ਗਾਇਕ ਹੈ। ਪੰਜਾਬੀ ਇੰਡਸਟਰੀ ਵਿੱਚ ਲਾਭ ਹੀਰਾ ਜੀ ਨੂੰ ਉਸਤਾਦ ਕਹਿ ਕੇ ਬੁਲਾਇਆ ਜਾਂਦਾ ਹੈ। ਉੱਨੀ ਸੌ ਚੁਰਾਨਵੇਂ ਵਿੱਚ ਲਾਭ ਹੀਰਾ ਜੀ ਦੀ ਪਹਿਲੀ ਐਲਬਮ ਖੜੀ ਸਟੇਸ਼ਨ ਤੋਂ ਰਹਿ ਗਈ ਆਈ ਸੀ। ਲਾਭ ਹੀਰਾ ਜੀ ਦੀ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਅੱਜ ਵੀ ਪੂਰੀ ਤੂਤੀ ਬੋਲਦੀ ਹੈ। ਉਹਨਾਂ ਟਾਈਮ ਦੇ ਵਿੱਚ ਲਾਭ ਹੀਰਾ ਜੀ ਇੱਕ ਦਿਨ ਦੇ ਦੋ ਦੋ ਖਾੜੇ ਅਕਸਰ ਲਗਾ ਦਿੰਦੇ ਸੀ। ਲਾਭ ਹੀਰਾ ਜੀ ਦੇ ਗੁਰੂ ਜੀ ਦਿਲਵਰ ਦਰਵੇਸ਼ ਜੀ ਹਨ, ਜੋ ਕਿ ਬਠਿੰਡਾ ਤੋਂ ਹਨ। ਲਾਭ ਹੀਰਾ ਜੀ ਦੇ ਉਹੀ ਤੀਹ ਸਾਲ ਪੁਰਾਣੇ ਗੀਤ ਅੱਜ ਵੀ ਲੋਕ ਬਹੁਤ ਰੀਝਾਂ ਨਾਲ ਸੁਣਦੇ ਹਨ, ਜਿਵੇਂ ਮਨ ਫਿੱਕਾ ਪੈ ਗਿਆ, ਵੰਝ ਬਰਾਬਰ ਗੱਡਾਂਗੇ, ਭਰਮਾਂ ਦਿਆ ਪੱਟਿਆ, ਟਕੇ ਟਕੇ ਨੂੰ। ਲਾਭ ਹੀਰੇ ਦੇ ਖਾੜੇ ਦਾ ਸਟਾਈਲ ਸਭ ਤੋਂ ਵੱਖਰਾ ਹੁੰਦਾ ਹੈ। ਉਹਨਾਂ ਦੀ ਆਵਾਜ਼ ਅੱਜ ਵੀ ਤੀਹ ਸਾਲ ਪਹਿਲਾਂ ਵਾਂਗ ਬਹੁਤ ਬੁਲੰਦ ਹੈ। ਉਹਨਾਂ ਦਾ ਸਟੇਜ ਤੇ ਸੁਰਾਂ ਨਾਲ ਖੇਡਣਾ ਬਹੁਤ ਜ਼ਬਰਦਸਤ ਹੈ। ਹਰ ਨਵੇਂ ਕਲਾ ਕਲਾਕਾਰ ਵੱਲੋਂ ਲਾਭ ਹੀਰਾ ਜੀ ਨੂੰ ਬਹੁਤ ਰਿਸਪੈਕਟ ਦਿੱਤੀ ਜਾਂਦੀ ਹੈ। ਜੇ ਦੇਖਿਆ ਜਾਵੇ, ਇਹ ਪਿਆਰ ਤੇ ਖਾੜਿਆਂ 'ਚ ਇਕੱਠ ਲਾਭ ਹੀਰਾ ਦੇ ਹਿੱਸੇ ਆਇਆ। ਆਪਾਂ ਕਮੈਂਟਾਂ ਵਿੱਚ ਵੀ ਅਕਸਰ ਸੁਣਦੇ ਹਾਂ ਜਾਂ ਦੇਖਦੇ ਹਾਂ, ਇੰਸਟਾਗ੍ਰਾਮ, YouTube ਤੇ ਲੋਕ ਲਿਖਦੇ ਹਨ, ਲਾਭ ਹੀਰੇ ਵਰਗਾ ਕੋਈ ਨਹੀਂ ਬਣ ਸਕਦਾ, ਲਾਭ ਹੀਰਾ ਦੀ ਰੀਸ ਕੋਈ ਨਹੀਂ ਕਰ ਸਕਦਾ। ਆਪਾਂ ਅੱਜ ਵੀ ਪਿੰਡਾਂ ਸ਼ਹਿਰਾਂ 'ਚ ਲਾਭ ਹੀਰੇ ਦੇ ਖਾੜਿਆਂ ਦੇ ਬੋਰਡ ਬਹੁਤ ਦੇਖਦੇ ਹਾਂ। ਕਬੱਡੀ ਕੱਪ ਜਾਂ ਵੱਡੇ ਵੱਡੇ ਮੇਲਿਆਂ ਤੇ ਲਾਭ ਹੀਰੇ ਦੇ ਖਾੜਿਆਂ ਦੀ ਡਿਮਾਂਡ ਅੱਜ ਬਹੁਤ ਚੱਲ ਰਹੀ ਹੈ। ਲਾਈਵ ਗਾਇਕੀ ਦੇ ਵਿੱਚ ਉਹਨਾਂ ਦਾ ਕੋਈ ਮੁਕਾਬਲਾ ਨਹੀਂ। ਸਿੱਧੂ ਮੂਸੇਵਾਲੇ ਨੇ ਵੀ ਆਪਣੇ ਮਾਫੀਆ ਸਟਾਈਲ ਗੀਤ ਵਿੱਚ ਉਹਨਾਂ ਦਾ ਨਾਮ ਲਿਆ ਸੀ। ਹੋਰ ਵੀ ਕਈ ਨਵੇਂ ਸਿੰਗਰਸ ਵੱਲੋਂ ਉਹਨਾਂ ਨਾਲ ਗੀਤ ਗਾਏ ਗਏ, ਜਿਵੇਂ ਸਿੱਪੀ ਗਿੱਲ ਨਾਲ ਤਿੱਤਰ ਫੰਗੀਆਂ ਬਹੁਤ ਹਿੱਟ ਰਿਹਾ, ਹਰਦਿਲ ਖਾਬ ਨਾਲ ਗਾਣਾ ਆਇਆ, ਜੱਸੇ ਨਾਲ ਗਾਣਾ ਆਇਆ, ਲਵ ਬਰਾੜ ਆਕਲੈਂਡ ਵਾਲੇ ਨਾਲ ਗੀਤ ਆਇਆ, ਗਲਬ ਬੜੈਚ ਨਾਲ ਬਦਮਾਸ਼ੀ ਗੀਤ ਆਇਆ, ਦੋ ਕੈਪਸੂਲ ਬਹੁਤ ਹਿੱਟ ਰਿਹਾ, ਅਮਨ ਔਜਲੇ ਨਾਲ ਆਇਆ ਸੀ ਉਹ, ਪਰਚੇ ਗੀਤ ਗਿੱਲ ਮਾਨੂਕੇ ਨਾਲ ਬਹੁਤ ਹਿੱਟ ਰਿਹਾ, ਹੁਣ ਲੇਟੈਸਟ ਚੜ੍ਹਦੇ ਸੂਰਜ ਬਹੁਤ ਹਿੱਟ ਰਿਹਾ।
ਉਹਨਾਂ ਦਾ ਹੁਣ ਲਾਈਵ ਅਖਾੜਾ ਦੋ ਹਜ਼ਾਰ ਤੇਈ ਵੀ ਆਇਆ, ਜਿਸ ਵਿੱਚ ਅੱਠ ਨੌ ਗੀਤ ਨੇ। ਉਹਨਾਂ ਦਾ ਮਿਊਜ਼ਿਕ ਸਚਿਨ ਅਹੂਜਾ ਨੇ ਕੀਤਾ ਹੈ। ਤੇ ਜੋਰਾ ਦਸ ਨੰਬਰੀਆ ਫਿਲਮ ਵਿੱਚ ਜਿਹੜਾ ਬੈਲੀ ਗੀਤ ਸੀ, ਉਹ ਵੀ ਲਾਭ ਹੀਰਾ ਜੀ ਦਾ ਬਹੁਤ ਹਿੱਟ ਰਿਹਾ। ਹੋਰ ਆਪਾਂ ਦੱਸ ਦਈਏ ਲਾਭ ਹੀਰਾ ਜੀ ਬਾਰੇ, ਲਾਭ ਹੀਰਾ ਜੀ ਦੀ ਆਰਨੇਤ ਨਾਲ ਵੀ ਬਹੁਤ ਵਧੀਆ ਬੌਂਡਿੰਗ ਹੈ। ਉਹਨਾਂ ਨਾਲ ਵੀ ਉਹਨਾਂ ਦੇ ਦੋ ਗੀਤ ਆ ਚੁੱਕੇ ਹਨ, ਇੱਕ ਰੀਲਾ ਵਾਲਾ ਡੈਕ, ਇੱਕ ਡਿਊਟੀ ਗਾਣਾ। ਡਿਊਟੀ ਗਾਣਾ ਲੇਟੈਸਟ ਹੁਣ ਡੀਜੇ ਤੇ ਬਹੁਤ ਵੱਜਿਆ ਹੈ। ਲਾਭ ਵੀਰੇ ਦੀ ਗਾਇਕੀ ਤੇ ਕਲਮ ਬਹੁਤ ਲਾਜਵਾਬ ਹੈ। ਇਸ ਕਲਮ ਨੂੰ, ਇਸ ਗਾਇਕੀ ਨੂੰ ਸਾਂਭ ਕੇ ਰੱਖੀਏ। ਧੰਨਵਾਦ। ਜੇ ਤੁਹਾਨੂੰ ਇਹ ਜਾਣਕਾਰੀ ਸਾਡੀ ਲਾਭ ਵੀਰਾ ਬਾਰੇ ਵਧੀਆ ਲੱਗੀ ਤਾਂ ਆਪਣੇ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਅੱਗੇ ਮਿਲਦੇ ਹਾਂ ਨਵੀਂ ਅਪਡੇਟ ਨਾਲ। ਸ਼ੁਕਰੀਆ।